ਨਮਸਕਾਰ ਜੀ, ਅੱਜ ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਨਮਸਕਾਰ ਜੀ, ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਕੁਝ ਗੱਲਾਂ ਜਿਹੜੀਆਂ ਆਪਾਂ ਅੱਜ ਕਰਨੀਆਂ ਕਿ ਜੋ ਪੰਜਾਬ ਦੇ ਹਾਲਾਤ ਇਸ ਟਾਈਮ ਹੋ ਰਹੇ ਆ ਜਾਂ ਉਹਨਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਤੋਂ ਸੰਭਲ ਕੇ ਰਹਿਣਾ ਬਹੁਤ ਜ਼ਰੂਰੀ ਹੈ। ਪੰਜਾਬੀਆਂ ਨੂੰ ਆਪਣੇ ਜਜ਼ਬਾਤਾਂ 'ਤੇ ਵੀ ਕਾਬੂ ਰੱਖਣਾ ਚਾਹੀਦਾ। ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ Daljit Dosanjh ਨੂੰ ਲੈ ਕੇ ਵੀ ਉਸ ਮੁੰਡੇ ਨੂੰ ਵੀ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਕਿਉਂਕਿ ਉਹ ਟਾਰਗੇਟ ਦੇ ਉੱਤੇ ਇਸ ਟਾਈਮ ਜਿਹੜਾ ਆ ਉਹ ਹੋ ਚੁੱਕਾ ਹੈ। ਕਿਉਂਕਿ ਲਾਸਟ ਟਾਈਮ ਇੱਕ ਉਹਦਾ ਸ਼ੇਰ ਬੜਾ ਰਾਹਤ ਇੰਦੌਰੀ ਦਾ ਸ਼ੇਰ ਸੀਗਾ ਜਿਹੜਾ ਉਹਨੇ ਸਟੇਜ ਦੇ ਉੱਤੇ ਬੋਲਿਆ ਔਰ ਉਹਨੂੰ ਲੈ ਕੇ ਬੜਾ ਹੰਗਾਮਾ ਕਰ ਰਹੇ ਸੀਗੇ ਅਤੇ ਉਹਨੂੰ ਅਨਡਾਇਰੈਕਟ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾ ਰਿਹਾ। ਜਿਸ ਤਰ੍ਹਾਂ ਉਹਦਾ ਚੰਡੀਗੜ੍ਹ ਜਿਹੜਾ ਸ਼ੋਅ ਸੀਗਾ, ਉਹਦੇ ਉੱਤੇ ਵੀ ਉਹਨਾਂ ਨੇ ਇੱਕ ਆਵਾਜ਼ ਜ਼ਿਆਦਾ ਹੋਣ ਕਰਕੇ ਇੱਕ ਲਿਮਿਟ ਦਾ ਇੱਕ ਬਹਾਨਾ ਲਾ ਕੇ ਉਹਦੇ 'ਤੇ ਕੇਸ ਦਰਜ ਕੀਤਾ। ਔਰ ਸ਼ਰਾਬ ਦੇ ਮਸਲੇ 'ਤੇ ਲੈ ਕੇ ਜਦੋਂ ਉਹਦਾ ਹੈਦਰਾਬਾਦ ਸ਼ੋਅ ਸੀਗਾ, ਉੱਥੇ ਵੀ ਉਹਨੂੰ ਟਾਰਗੇਟ ਕੀਤਾ ਗਿਆ। ਇਸ ਕਰਕੇ ਮੈਂ ਇਹ ਤੁਸੀਂ ਮੇਰੀ ਚੈਨਲ 'ਤੇ ਜਾ ਕੇ ਪਿੱਛੇ ਵੀਡੀਓ ਦੇਖੋਗੇ ਤਾਂ ਉਹਦੇ 'ਤੇ ਮੈਂ ਕਿਹਾ ਸੀਗਾ ਵੀ ਆਖਰੇ ਹੁਣ ਜਿਹੜਾ ਟਾਰਗੇਟ ਇਹਨਾਂ ਦਾ ਦਲਜੀਤ ਹੋਊਗਾ, ਕਿਉਂਕਿ ਜਿਸ ਤਰ੍ਹਾਂ ਉਸ ਮੁੰਡੇ ਦੀ ਇਸ ਟਾਈਮ ਚੜ੍ਹਾਈ ਚੱਲ ਰਹੀ ਹੈ, ਉਹਨੂੰ ਦੇਖ ਕੇ ਕੁਛ ਲੋਕ ਜਿਹੜੇ ਆ ਉਹ ਰਾਜੀ ਨਹੀਂ ਹੈ। ਕਿਹੜੇ ਆ ਉਹ ਤੁਹਾਨੂੰ ਪਤਾ ਹੀ ਹੈ। ਅਤੇ ਜਿਹੜਾ ਵੀ ਬੰਦਾ ਇਹ ਉਸ ਟਾਈਮ ਹੀ Daljit Dosanjh ਜਦੋਂ ਟਾਰਗੇਟ 'ਤੇ ਆ ਗਿਆ ਸੀ, ਜਦੋਂ ਕਿਸਾਨੀ ਧਰਨਾ ਚੱਲਦਾ ਸੀਗਾ, ਜਦੋਂ ਉਹਨੇ ਸਪੋਰਟ ਕੀਤੀ ਸੀ ਕੰਗਣਾ ਦੇ ਨਾਲ ਵੀ ਆਪਦਾ ਜਿਹੜਾ ਉਹਨੇ ਜਵਾਬ ਦਿੱਤੇ ਸੀਗੇ ਠੋਕ ਕੇ, ਅਤੇ ਪੰਜਾਬੀ ਹੋਣ ਦਾ ਉਹਨੇ ਜਿਹੜੇ ਉਹ ਸਟੇਜ 'ਤੇ ਗੱਲਾਂ ਕਰਦਾ ਉਹ ਇਹਨਾਂ ਨੂੰ ਚੁੱਭਦੀਆਂ ਆ, ਉਹ ਇਹ ਗੱਲਾਂ ਨਹੀਂ ਜਿਹੜਾ ਹੈਗਾ ਸਹਾਰਦੇ। ਅਤੇ ਇਹ ਹਮੇਸ਼ਾ ਹੀ ਡਰ ਲੱਗਾ ਰਹਿੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਉਹਨੂੰ ਟਾਰਗੇਟ ਨਾ ਕਰਨ ਇਹ। ਜਿਸ ਤਰ੍ਹਾਂ ਪੁਰਾਣੇ ਜਿਹੜੇ ਸਿੰਗਰ ਸੀਗੇ ਜਾਂ ਸਿੱਧੂ ਮੂਸੇਵਾਲਾ ਸੀਗਾ, ਉਹਨੂੰ ਵੀ ਟਾਰਗੇਟ ਕੀਤਾ ਗਿਆ ਤਾਂ ਬਾਅਦ 'ਚ ਗੱਲ ਖੁੱਲ੍ਹ ਕੇ ਆਈ ਜੀ ਉਹ ਖਾਲਿਸਤਾਨ ਨੂੰ ਸਪੋਰਟ ਕਰਦਾ ਸੀ, ਜਿੱਥੇ ਤੱਕ ਕਿ ਉਹ ਇਹਨਾਂ ਚੀਜ਼ਾਂ ਨੂੰ ਸਪੋਰਟ ਨਹੀਂ ਸੀ ਕਰਦਾ, ਉਹ ਗਾਣਿਆਂ ਦੇ ਵਿੱਚ ਆਪਣਾ ਸੱਚ ਗਾਉਂਦਾ ਸੀਗਾ ਅਤੇ ਉਹ ਨਹੀਂ ਬਰਦਾਸ਼ਤ ਹੋਇਆ, ਉਹਨੂੰ ਬਹਾਨਾ ਬਣਾ ਕੇ ਕਿਸੇ ਨਾ ਕਿਸੇ ਤਰ੍ਹਾਂ ਅੱਜ ਉਹ ਸਾਰੇ ਸਾਹਮਣੇ ਆ ਕੇ ਕਹਿ ਰਿਹਾ ਜੀ ਉਹਨੂੰ ਤਾਂ ਮਾਰਿਆ ਵਾ, ਉਹ ਖਾਲਿਸਤਾਨ ਨੂੰ ਸਪੋਰਟ ਕਰਦਾ ਸੀਗਾ। ਦੇਖੋ, ਕੋਈ ਵੀ ਜਿਹੜਾ ਚੰਗਾ ਪੰਜਾਬੀ ਆ ਉਹ ਇਹਨਾਂ ਚੀਜ਼ਾਂ ਨੂੰ ਸਪੋਰਟ ਨਹੀਂ ਕਰਦਾ। ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਾਂ ਜਿਹੜਾ ਨੈਸ਼ਨਲ ਮੀਡੀਆ ਵੀ ਕਿਹਾ ਹੋਇਆ ਮੀਡੀਆ ਆ, ਉਹ ਇਹਨਾਂ ਨੂੰ ਟਾਰਗੇਟ ਕਰ ਰਿਹਾ। ਅਤੇ ਦੂਜਾ ਮਸਲਾ ਜਿਹੜਾ ਇੱਕ ਪੰਜਾਬ ਦੇ ਵਿੱਚ ਚੱਲ ਰਿਹਾ ਜਥੇਦਾਰ ਸਾਹਿਬ ਦਾ, ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਉਹਨਾਂ ਨੂੰ ਵੀ ਬੜੀ ਬੁਰੀ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਪਹਿਲੀ ਵਾਰੀ ਹੈਰਾਨੀ ਦੀ ਗੱਲ ਹੋਈ ਸੀ ਜਦੋਂ ਜਿੰਨਾ ਵੀ ਫੈਸਲਾ ਆਇਆ, ਚਲੋ ਸਾਰੇ ਲੋਕ ਤਾਂ ਖੁਸ਼ ਨਹੀਂ ਹੁੰਦੇ ਇਹਨਾਂ ਚੀਜ਼ਾਂ ਤੋਂ ਵੀ ਜੀ ਪੂਰਾ ਜਿਹੜਾ ਆ ਇਹ ਫੈਸਲਾ ਜਿਹੜਾ ਆ ਸਹੀ ਨਹੀਂ ਗਾ ਜੀ, ਘੱਟ ਫੈਸਲਾ ਸੀਗਾ ਜਾਂ ਆਪੋ ਆਪਣੇ ਓਪੀਨੀਅਨ ਹੁੰਦੇ ਆ। ਅਤੇ ਜੋ ਉਹਨਾਂ ਨੇ ਫੈਸਲਾ ਸੁਣਾਇਆ, ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਸੀਗੇ, ਉਹ ਜਦੋਂ ਬੰਦਾ ਕੋਈ ਓਪਨਲੀ ਮੰਨ ਲੈਂਦਾ ਅਤੇ ਸਮਝ ਲਓ ਵੀ ਅਕਾਲੀ ਦਲ ਹੋ ਗਿਆ, ਇਹ ਤਾਂ ਹੁਣ ਇਸ ਟਾਈਮ ਇਹਨਾਂ ਨੇ ਸੋਚਿਆ ਪਤਾ ਨਹੀਂ ਕੀ ਕੁਛ ਹੋਰ ਸੀਗਾ ਵੀ ਸ਼ਾਇਦ ਸਾਨੂੰ ਕੌਮ ਮਾਫ ਕਰ ਦੂਗੀ ਜਾਂ ਅਸੀਂ ਇਹ ਮੰਨ ਲਵਾਂਗੇ ਜਾਂ ਸਾਡੇ ਜਿਹੜੇ ਧੋਣੇ ਧੋਤੇ ਜਾਣਗੇ, ਪਰ ਨਹੀਂ, ਇਹ ਮੰਨਣ ਦਾ ਕਰਕੇ ਹੀਰੋ ਤੋਂ ਵੀ ਜ਼ੀਰੋ ਹੋਏ ਸੀਗੇ, ਉਦੋਂ ਵੀ ਥੱਲੇ ਚਲੇ ਗਏ। ਉਹਨਾਂ ਦੀ ਕੋਈ ਆਸ ਨਹੀਂ ਵੀ 15-20 ਸਾਲ ਇਹ ਕਦੇ ਇਹਨਾਂ ਦੇ ਪੈਰ ਵੀ ਲੱਗ ਜਾਣਗੇ। ਅਤੇ ਕਈ ਤਰ੍ਹਾਂ ਦੀਆਂ ਚੀਜ਼ਾਂ ਇਹ ਹੋਈਆਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਉਸ ਟਾਈਮ, ਅੱਜ ਤੋਂ ਮੈਂ ਕੁਛ ਸਾਲ ਪਹਿਲਾਂ ਇਹਨਾਂ ਦੀ ਵੀਡੀਓ ਦੇਖਦਾ ਸੀਗਾ ਅਤੇ ਮੈਨੂੰ ਲੱਗਦਾ ਸੀ ਵੀ ਇਹ ਬੰਦਾ ਸੱਚ ਬੋਲ ਰਿਹਾ ਯਾਰ, ਇਹ ਕੁਛ ਕੁਛ ਗੱਲਾਂ ਜਿਹੜੀਆਂ ਇਸ਼ਾਰਿਆਂ 'ਚ ਵੀ ਕਹਿ ਜਾਂਦਾ ਅਤੇ ਇਹ ਟਾਰਗੇਟ ਇੱਕ ਦਿਨ ਹੋਊਗਾ, ਔਰ ਉਹ ਹੀ ਟਾਰਗੇਟ ਹੋਇਆ। ਅਤੇ ਜਿਸ ਬੰਦੇ ਨੇ ਉਹਨੂੰ ਟਾਰਗੇਟ ਕੀਤਾ, ਉਹਨੂੰ ਇਹਨਾਂ ਨੇ 10 ਸਾਲ ਵਾਸਤੇ ਅਕਾਲੀ ਦਲ ਤੋਂ ਬਾਹਰ ਵੀ ਕਰ ਦਿੱਤਾ। ਅਤੇ ਜਿਹੜਾ ਵੀ ਫੈਸਲਾ ਅਕਾਲ ਤਖਤ ਤੋਂ ਆਇਆ, ਇਹਨਾਂ ਨੇ ਸੱਚ ਮੰਨਿਆ ਜੀ, ਹਾਂਜੀ ਸਾਡੇ ਨਾਲ ਇਹ ਅਸੀਂ ਇਹ ਕੰਮ ਕੀਤੇ ਆ। ਅਤੇ ਇੱਕ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਇਹਨਾਂ ਨੇ, ਜਿਸ ਬੰਦੇ ਦਾ ਜ਼ਮੀਰ ਅੰਦਰੋਂ ਹੁੰਦਾ ਹੈ ਜੀ, ਉਹ ਕਿਸੇ ਚੀਜ਼ ਤੋਂ ਨਹੀਂ ਡਰਦਾ। ਅਤੇ ਬਹੁਤ ਸਾਰੇ ਵੀਡੀਓ ਇਹੋ ਜਿਹੀਆਂ ਉਹਨਾਂ ਦੇ ਖਿਲਾਫ ਵੀ ਫੈਲਾਈਆਂ ਜਾ ਰਹੀਆਂ ਵਾ। ਸਾਨੂੰ ਪੰਜਾਬੀਆਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਡਟ ਕੇ ਖੜ੍ਹੇ ਹੋਣਾ ਚਾਹੀਦਾ ਨਾਲ, ਕਿਉਂਕਿ ਜੋ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ, ਉਹ ਇਹਦੇ ਵਿੱਚੋਂ ਇਹਨਾਂ ਦੀ ਚੁੰਗਲ ਚੋਂ ਬਾਹਰ ਨਿਕਲਣ, ਜਿਹੜਾ ਸੱਚ ਦਾ ਫੈਸਲਾ ਉਹ ਸੁਣਾਉਣ। ਇਹਨਾਂ ਨੇ ਤਾਂ ਇੱਕ ਤਰ੍ਹਾਂ ਦਾ ਉਹਨਾਂ ਨੂੰ ਨੌਕਰ ਬਣਾ ਰੱਖਿਆ ਸੀਗਾ। ਹੁਣ ਅੱਜ ਸਾਰੀਆਂ ਗੱਲਾਂ ਇਹ ਮੰਨ ਗਏ ਆ ਅਤੇ ਪੰਜਾਬੀਆਂ ਨੂੰ jathedar ਸਾਹਿਬ ਦਾ ਸਾਥ ਦੇਣਾ ਚਾਹੀਦਾ। ਉਹਨਾਂ ਨੂੰ ਵੀ ਕਿਸ ਤਰ੍ਹਾਂ ਆਨਾ ਬਹਾਨਾ ਲਾ ਕੇ ਇਹ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਉਹਨਾਂ ਨੂੰ ਗਾਲਾਂ ਵੀ ਕੱਢੀਆਂ ਗਈਆਂ, ਸਭ ਕੁਛ ਕੀਤਾ ਗਿਆ। ਉਹ ਬੰਦੇ ਨੇ ਫਿਰ ਵੀ ਚੁੱਪ ਕੀਤਾ ਰਿਹਾ। 12 ਸਾਲ ਪੁਰਾਣਾ ਕੇਸ ਲੈ ਕੇ, ਹਰ ਪਰਿਵਾਰ ਦੇ ਮਸਲੇ ਹੁੰਦੇ ਆ, ਉਹਦੇ 'ਤੇ ਉਹਨਾਂ ਦਾ ਜਿਹੜਾ ਕਰੈਕਟਰ ਆ ਉਹਨੂੰ ਬਹੁਤ ਗਲਤ ਦਿਖਾਇਆ ਗਿਆ ਸੋਸ਼ਲ ਮੀਡੀਆ ਦੇ ਵਿੱਚ। ਉਹ ਕੌਣ ਕਰ ਰਿਹਾ ਸੀ ਇਹ ਸਭ ਨੂੰ ਪਤਾ ਹੈ। ਅਤੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਸਾਥ ਦੇਣਾ ਚਾਹੀਦਾ, ਸਾਥ ਦੇਣ ਅਤੇ ਜਿੱਥੇ ਵੀ ਆਪਣੀ ਆਵਾਜ਼ ਚੱਕਣ। ਦੇਖੋ, ਮੌਤ ਤਾਂ ਇੱਕ ਦਿਨ ਆਉਣੀ ਹੈ, ਹਰ ਇਨਸਾਨ ਨੂੰ ਆਉਣੀ ਹੈ। ਬਹੁਤ ਸਾਰੇ ਲੋਕ ਸਾਡੇ ਇਹੋ ਜਿਹੇ ਜਿਹੜੇ ਡਰਦੇ ਆ, ਕੈਮਰੇ ਸਾਹਮਣੇ ਨਹੀਂ ਆਉਂਦੇ, ਗੱਲ ਨਹੀਂ ਕਰਦੇ, ਕਰਨੀ ਚਾਹੀਦੀ। ਫੈਸਲਾ ਆ ਉਹ ਜੋ ਵੀ ਅੱਗੇ ਹੋਏ ਆ ਫੈਸਲੇ ਜਾਂ ਹੋਣਗੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਪੰਜਾਬੀਆਂ ਨੂੰ ਹਰ ਪਾਸੇ ਸੋਚਣਾ ਚਾਹੀਦਾ। ਇਹ ਨਹੀਂ ਚਾਹੀਦਾ ਕਿ ਉਹ ਕੋਈ ਕਿਸ ਪਾਰਟੀ ਦੇ ਨਾਲ ਹੈ ਜਾਂ ਉਹ ਕਿਸ ਪਾਰਟੀ ਦੇ ਨਾਲ ਹੈ। ਅਤੇ ਇਸ ਟਾਈਮ ਜ਼ਰੂਰਤ ਆ ਪੰਜਾਬੀਓ ਤੁਹਾਡੀ ਵੀ ਜੇ ਤੁਸੀਂ ਜਥੇਦਾਰ ਦੇ ਹੱਕ ਦੇ ਵਿੱਚ ਖੜ੍ਹੇ ਹੁੰਦੇ ਹੋ ਤਾਂ ਇਹਨਾਂ ਨੂੰ ਵੀ ਪਤਾ ਲੱਗ ਜਾਊਗਾ ਵੀ ਹਰ ਜਗ੍ਹਾ ਧੱਕਾ ਨਹੀਂ ਕੀਤਾ ਜਾਂਦਾ ਹੁੰਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਸਰਕਾਰਾਂ ਦੇ ਆਪਣੇ ਮਸਲੇ ਹੁੰਦੇ ਆ। ਇਹ ਜਾਣ ਬੁੱਝ ਕੇ ਕੋਈ ਵੋਟਾਂ 'ਚ ਕਹਿ ਦਿੰਦਾ ਜੀ ਅਸੀਂ ਆ ਗਏ ਤਾਂ ਆਹ ਕੇਸ ਖੋਲ੍ਹਾਂਗੇ, ਆਹ ਕੇਸ ਖੋਲ੍ਹਾਂਗੇ। ਕੋਈ ਕਿਸੇ ਦਾ ਕੋਈ ਕੇਸ ਨਹੀਂ ਖੋਲ੍ਹਦਾ। ਉਹਨਾਂ ਨੂੰ ਇਹ ਵੀ ਪਤਾ ਵੀ ਕੱਲ੍ਹ ਨੂੰ ਦੂਜੇ ਦੀ ਸਰਕਾਰ ਆ ਗਈ, ਉਹ ਵੀ ਸਾਡੇ ਨਾਲ ਇੱਦਾਂ ਕਰੂਗਾ। ਇਸੇ ਕਰਕੇ ਭਗਵੰਤ ਮਾਨ ਸਾਹਿਬ ਹੋਣੀ ਵੀ ਚੁੱਪ ਹੈ। ਉਹਨਾਂ ਨੇ ਇੱਕ ਸੱਤਾ ਲੈਣੀ ਸੀ, ਲੈ ਲਈ, ਝੂਠ ਮਾਰਿਆ, ਜੋ ਕੀਤਾ ਕਰ ਲਿਆ। ਉਹ ਵੀ ਇਹਨਾਂ ਦੇ ਖਿਲਾਫ ਕੁਛ ਨਹੀਂ ਕਰਨਗੇ, ਨਾ ਕਾਂਗਰਸ ਨੇ ਕੀਤਾ, ਨਾ ਫਰਜ਼ ਕਰੋ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਸੀਗਾ, ਜਦੋਂ ਕਹਿੰਦਾ ਸੀ ਵੋਟਾਂ ਦੇ ਵਿੱਚ ਆ ਕੇ ਕਿ ਮੈਂ ਇਹਨਾਂ ਦੇ ਕੇਸ ਖੋਲ੍ਹੂੰ, ਇਹਨਾਂ ਨੂੰ ਜੇਲ੍ਹ 'ਚ ਸਿੱਟੂ, ਆਹ ਕਰੂੰ, ਕੋਈ ਨਹੀਂ ਕਰਦਾ ਜੀ। ਇਹ ਸਭ ਇੱਕ ਦੂਜੇ ਨਾਲ ਰਲੇ ਹੋਏ ਆ। ਇਹ ਸਿਰਫ ਇੱਕ ਪੰਜਾਬੀਆਂ ਨੂੰ ਤੀਜਾ ਆਪਸ਼ਨ ਨਹੀਂ ਸੀਗਾ ਅਕਾਲੀ ਦਲ ਕਾਂਗਰਸ ਤੋਂ ਬਗੈਰ, ਇਸ ਕਰਕੇ ਆਮ ਆਦਮੀ ਪਾਰਟੀ ਜਿੱਤ ਗਈ। ਨਹੀਂ ਤਾਂ ਇਹਨਾਂ ਨੇ ਇੱਕ ਵਾਰੀ ਬਣਾਈ ਹੋਈ ਸੀ ਪਾਣੀ ਦੀ, ਅੱਜ ਤੇਰੀ ਅੱਜ ਮੇਰੀ। ਔਰ ਇਸ ਗੱਲ ਤੋਂ ਸੁਚੇਤ ਹੋਣ ਦੀ ਲੋੜ ਹੈ। ਦੂਜੀ ਗੱਲ, ਅਗਲੀ ਅਪਡੇਟ ਇਹ ਹੈ, ਕੁਛ ਵਿਦੇਸ਼ੀ ਜਿਹੜੇ ਹੈਗੇ ਨੇ, ਸਾਡੇ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਵੀ ਅਮਰੀਕਾ ਦੇ ਵਿੱਚ ਵੀ ਜਿਸ ਤਰ੍ਹਾਂ 20 ਤਰੀਕ ਨੂੰ ਟਰੰਪ ਸਰਕਾਰ ਆ ਰਹੀ ਆ ਅਤੇ ਸਖਤੀ ਕਹਿ ਰਹੇ ਆ ਵੀ ਬਹੁਤ ਜ਼ਿਆਦਾ ਹੋ ਜਾਏਗੀ। ਯੂਰਪ ਨੇ ਵੀ ਹੁਣ ਅੱਜ ਇਹ ਕਰ ਦਿੱਤਾ ਵੀ ਜਿੰਨੇ ਵੀ ਮੁਸਲਮਾਨ ਆ ਉਹਨਾਂ ਨੂੰ ਕਿਹਾ ਵੀ ਤੁਹਾਨੂੰ 30 ਲੱਖ 35 ਲੱਖ ਰੁਪਈਆ ਜਿਹੜਾ ਅਸੀਂ ਦੇਵਾਂਗੇ, ਜਿਨ੍ਹਾਂ ਦੇ ਕੋਲ ਪੇਪਰ ਹੈਗੇ ਆ ਉਹ ਸਾਡਾ ਮੁਲਕ ਛੱਡ ਜਾਣ, ਕਿਉਂਕਿ ਯੂਰਪ ਨੂੰ ਵੀ ਬਹੁਤ ਦੇਰ ਬਾਅਦ ਸਮਝ ਆਈ ਹੈ ਕਿ ਸਾਡੇ ਨਾਲ ਇਹ ਕੀ ਹੋ ਰਿਹਾ। ਪਹਿਲਾਂ ਤਾਂ ਬਹੁਤ ਜਲਦੀ ਜਲਦੀ ਇਹਨਾਂ ਨੇ ਉਹਨਾਂ ਨੂੰ ਪੋਲੀਟੀਕਲ ਸਟੇਆਂ ਦੇ ਦਿੱਤੀਆਂ, ਉਹਨਾਂ ਨੂੰ ਪੇਪਰ ਦੇ ਦਿੱਤੇ। ਉਹਨਾਂ ਨੇ ਕਿਹਾ ਵੀ ਜਿਹੜੇ ਕੱਚੇ ਬੰਦੇ ਆ, ਜਿਹਦੇ ਵਿੱਚ ਸਵੀਡਨ, ਜਰਮਨੀ, ਸਵਿਟਜ਼ਰਲੈਂਡ, ਹੋਰ ਕੰਟਰੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਕਿਹਾ ਜਿਹੜੇ ਕੱਚੇ ਬੰਦੇ ਉਹਨਾਂ ਨੂੰ ਤਾਂ ਅਸੀਂ ਕੱਢ ਦਾਂਗੇ ਇੱਥੋਂ, ਜਿਨ੍ਹਾਂ ਕੋਲ ਪੇਪਰ ਆ ਉਹਨਾਂ ਨੂੰ 30 ਲੱਖ ਦਾ ਲਾਲਚ ਦਿੱਤਾ ਵੀ ਤੁਸੀਂ ਆਹ ਪੈਸੇ ਲਓ ਭਾਈ, ਸਾਡਾ ਮੁਲਕ ਛੱਡ ਜਾਓ, ਅਸੀਂ ਮੁਸਲਮਾਨਾਂ ਨੂੰ ਯੂਰਪ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ। ਕਿਉਂਕਿ ਇਹ ਜਿੱਥੇ ਵੀ ਜਾਂਦੇ ਆ ਉੱਥੇ ਜਾ ਕੇ ਇੱਕੋ ਹੀ ਗੱਲ ਹੈ ਵੀ ਜਦੋਂ ਇਕੱਠੇ ਹੋ ਜਾਂਦੇ ਆ, ਜਦੋਂ ਇਹਨਾਂ ਦੀ ਥੋੜ੍ਹੀ ਯੂਨਿਟੀ ਇਕੱਠੀ ਹੁੰਦੀ ਆ ਜਾਂ ਪਾਪੂਲੇਸ਼ਨ ਵੱਧਦੀ ਆ, ਅਤੇ ਉੱਥੇ ਜਾ ਕੇ ਕਹਿ ਦਿੰਦੇ ਆ ਜੀ ਅਸੀਂ ਸ਼ਰੀਆ ਲੋਅ ਜਿਹੜਾ ਅਸੀਂ ਬਣਾਉਣਾ ਅਤੇ ਸਾਡੇ ਹਿਸਾਬ ਨਾਲ ਇਸਲਾਮਿਕ ਮੁਲਕ ਬਣਾਉਣਾ ਹੈ। ਇਸ ਤਰ੍ਹਾਂ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਹਰ ਗਲਤ ਕੰਮ ਇਹ ਉੱਥੇ ਕਰਦੇ ਆ, ਜਿੱਦਾਂ ਹੁਣ ਕ੍ਰਿਸਮਸ ਦੇ ਟਾਈਮ 'ਤੇ ਪਿੱਛੇ ਜਿਹੇ ਜਰਮਨ ਦੇ ਵਿੱਚ ਵੀ ਹਮਲਾ ਹੋਇਆ। ਅਤੇ ਇਹ ਕਰਨ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਅਨ ਵਾਸਤੇ ਬਹੁਤ ਚੰਗੇ ਰਾਹ ਖੁੱਲ੍ਹਣ ਵਾਲੇ ਆ ਹਰ ਮੁਲਕ ਦੇ ਵਿੱਚ ਜਿਨ੍ਹਾਂ ਨੇ ਕੰਮ ਕਰਨ ਜਾਣਾ। ਅਤੇ ਟਰੰਪ ਦੇ ਜਿਹੜੇ ਅਮਰੀਕਾ ਦੇ ਵਿੱਚ ਲੋਕ ਬੈਠੇ ਆ ਜਾਂ ਗਏ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਆਪਣੇ ਜਿਹੜੇ ਕੇਸ ਆ ਉਹ ਅਪਲਾਈ ਕਰ ਲੈਣੇ ਚਾਹੀਦੇ ਆ, ਕਿਉਂਕਿ ਜਿਹੜਾ ਅੱਗੇ ਆਉਣ ਵਾਲੀ ਸਖਤਾਈ ਅਮਰੀਕਾ 'ਚ ਹੋਊਗੀ, ਹਰ ਜਗ੍ਹਾ ਛਾਪੇ ਪੈਣੇ ਆ, ਰੈਸਟੋਰੈਂਟਾਂ ਦੇ ਵਿੱਚ ਕੰਮਾਂ ਦੇ ਉੱਤੇ ਫੜ ਕੇ ਉਹਨਾਂ ਨੇ ਜਲਦੀ ਤੋਂ ਜਲਦੀ ਵਾਪਸ ਭੇਜਣੇ ਆ ਬੰਦੇ। ਉਹਨਾਂ ਮੁਲਕਾਂ ਦਾ ਸਰ ਤਾਂ ਨਹੀਂ ਸਕਦਾ ਲੇਬਰ ਤੋਂ ਬਗੈਰ, ਹੋ ਸਕਦਾ ਉਹ ਇੱਕ ਵਾਰ ਸਖਤਾਈ ਕਰਕੇ ਅਤੇ ਵਾਪਸ ਪੇਪਰ ਦੇ ਦੇਣ ਉਹ ਲੋਕਾਂ ਨੂੰ ਜਿਹੜੇ ਉੱਥੇ ਕੱਚੇ ਆ। ਤੇ ਇਸ ਤਰ੍ਹਾਂ ਇੱਕ ਕੰਟਰੀ ਦੇ ਵਿੱਚ ਹੋਇਆ ਸੀਗਾ ਕੋਈ ਅੱਜ ਤੋਂ 1996 ਦੇ ਵਿੱਚ, ਮਲੇਸ਼ੀਆ ਦੇ ਵਿੱਚ। ਉਸ ਵਕਤ ਮੈਂ ਘੁੰਮਣ ਗਿਆ ਹੋਇਆ ਸੀ ਉੱਥੇ, ਤੇ ਉੱਥੇ ਉਸ ਟਾਈਮ ਲੋਕ ਜਿਹੜੇ ਸੀਗੇ, ਮੁੰਡੇ ਸੀ ਕੱਚੇ ਸੀ, ਉਹਨਾਂ ਨੇ ਇਹ ਕਰਤਾ ਸੀ ਵੀ ਇੰਨੀ ਤਰੀਕ ਤੋਂ ਤੁਸੀਂ ਸਾਡਾ ਮੁਲਕ ਛੱਡ ਜਾਓ, ਨਹੀਂ ਤਾਂ ਉਸ ਤੋਂ ਬਾਅਦ ਇੰਨੀ ਸਜ਼ਾ ਤੇ ਇੰਨਾ ਜੁਰਮਾਨਾ ਕੀਤਾ ਜਾਊਗਾ। ਜਿਹੜੇ ਡਰਦੇ ਸੀਗੇ ਉਹ ਛੱਡ ਕੇ ਕੋਈ ਇੰਡੀਆ ਭੱਜ ਗਿਆ, ਕਿਤੇ ਨਾ ਕਿਤੇ ਨਿਕਲ ਗਏ। ਜਿਹੜੇ ਰਹਿ ਗਏ, 10 ਤਰੀਕ ਜਦੋਂ ਹੋਈ, ਉਸ ਤੋਂ ਬਾਅਦ 11 ਤਰੀਕ ਨੂੰ ਉਹਨਾਂ ਨੇ ਕਿਹਾ ਜੀ ਜਿਹੜੇ ਬਾਕੀ ਬੰਦੇ ਆਪਣੇ ਪੇਪਰ ਭਰ ਲਓ ਤੇ ਤੁਹਾਨੂੰ ਅਸੀਂ ਪੇਪਰ ਦਿੰਦੇ ਹਾਂ। ਉਹਨਾਂ ਨੂੰ ਪੱਕੇ ਕਰਕੇ ਪੇਪਰ ਦੇ ਦਿੱਤਾ, ਵਰਕ ਪਰਮਿਟ ਦੇ ਦਿੱਤਾ। ਤੇ ਇਸ ਕਰਕੇ ਪੰਜਾਬੀ ਕੈਨੇਡਾ ਦਾ ਜਿਹੜਾ ਹਾਲਾਤ ਹੈ ਬਹੁਤ ਬੁਰੇ ਹੈ ਇਸ ਟਾਈਮ, ਕੰਮ ਨਹੀਂ ਮਿਲਦਾ ਲੋਕਾਂ ਨੂੰ, ਬਹੁਤ ਮਹਿੰਗਾਈ ਹੋ ਗਈ ਉੱਥੇ। ਤੇ ਦੂਜੀ ਗੱਲ ਹੈ ਵੀ ਪੰਜਾਬ ਨਾ ਹੀ ਛੱਡ ਕੇ ਜਾਓ ਤਾਂ ਬਹੁਤ ਵਧੀਆ ਗੱਲ ਆ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਜਿਹੜਾ ਹੈ ਜਾਂ ਇੰਡੀਆ ਆ, ਆਉਣ ਵਾਲੇ 10 ਸਾਲਾਂ ਦੇ ਵਿੱਚ ਭਵਿੱਖ ਜਿਹੜਾ ਇੰਡੀਆ ਦਾ ਬਹੁਤ ਵਧੀਆ ਆ। ਬਿਜ਼ਨਸ ਬਹੁਤ ਵਧੀਆ ਤੁਹਾਡੇ ਇੱਥੇ ਹੋਣਗੇ, ਕਾਰੋਬਾਰ ਕਰੋਗੇ। ਤੇ ਜਿਹੜਾ ਸਦਾ ਲਈ ਪਰਦੇਸੀ ਹੋ ਗਿਆ, ਨਾ ਉਹ ਇੱਥੇ ਜੋਗਾ ਨਾ ਉੱਥੇ ਜੋਗਾ, ਉਹ ਤਾਂ ਇੱਕ ਮਸਲਾ ਹੈਗਾ ਹੀ ਆ। ਕੋਈ ਆ ਬੰਦਾ ਜਿਹੜਾ ਸਾਡੇ ਵਰਗਾ ਬਾਹਰਲਾ ਮੁਲਕ ਛੱਡ ਕੇ, ਸਾਰਾ ਕੁਝ ਛੱਡ ਕੇ ਇੱਥੇ ਇੰਡੀਆ ਆ ਜਾਂਦਾ ਹੈ ਜਾਂ ਰਹਿੰਦਾ ਹੈ। ਤੇ ਇਹ ਜਿਹੜੀ ਅਪਡੇਟ ਹੈ ਜ਼ਰੂਰ ਤੁਸੀਂ ਪਹੁੰਚਾਓ ਗਾਂਹ ਦੀ ਗਾਂਹ। ਮੇਰੇ ਵੀਰ, ਇਹ ਹੈ ਵੀ ਤੁਹਾਡਾ ਇੱਕੋ ਇੱਕ ਚੈਨਲ ਹੈ ਪੰਜਾਬੀ ਜਿਹੜਾ ਤੁਹਾਡੇ ਹੱਕ ਦੀ ਆਵਾਜ਼ ਚੱਕਦਾ ਹੈ, ਤੇ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਅੱਗੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਆ ਕਰੋ, ਜਿਹੜਾ ਵੱਧ ਤੋਂ ਵੱਧ ਚੈਨਲ ਇਹ ਚੱਲੇ ਜਾਵੇ, ਲੋਕਾਂ ਤੱਕ ਆਵਾਜ਼ ਪਹੁੰਚੇ, ਜਿੱਥੇ ਤੱਕ ਜਿਹੜੀਆਂ ਗੱਲਾਂ ਨਹੀਂ ਵੀ ਕਰਨ ਵਾਲੀਆਂ ਉਹ ਤੁਹਾਨੂੰ ਅਸੀਂ ਪਹੁੰਚਾਈਏ। ਫਿਲਹਾਲ ਜਿਹੜਾ ਇਹ ਚੈਨਲ ਇਹਨੂੰ ਐਕਸੈਸ ਕਰਨ ਵਾਸਤੇ ਇਹ ਵੀਡੀਓ ਪਾਈਆਂ ਜਾ ਰਹੀਆਂ ਕਿ ਤੁਸੀਂ ਇਹ ਪੰਜਾਬੀ ਜਿਹੜੇ ਵੱਧ ਤੋਂ ਵੱਧ ਇਹ ਚੈਨਲ ਦੇ ਨਾਲ ਜੁੜਨ, ਇਹਨੂੰ ਇਗਨੋਰ ਨਾ ਕਰਿਆ ਕਰੋ। ਤੇ ਇਹਦੇ ਤੇ ਬਹੁਤ ਸਾਰੇ ਇਹੋ ਜਿਹੇ ਖੁਲਾਸੇ ਆ ਜਿਹੜੇ ਹੋਣੇ ਆ ਆਉਣ ਵਾਲੇ ਟਾਈਮ ਦੇ ਵਿੱਚ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰ। ਕੋਈ ਸਾਰੇ ਵੀਡੀਓ ਤਾਂ ਦੇਖ ਲੈਂਦੇ ਆ, ਪਰ ਬਹੁਤ ਪੁੱਠੀਆਂ ਸਿੱਧੀਆਂ ਵੀਡੀਓ ਤੇ ਸਾਰਾ ਦਿਨ ਫੋਨਾਂ ਤੇ ਲੱਗੇ ਰਹਿੰਦੇ ਆ। ਪਰ ਇਸ ਚੈਨਲ ਤੇ ਉਹੀ ਗੱਲ ਕੀਤੀ ਜਾਊਗੀ ਜਿਹੜੀ ਤੁਹਾਡੇ ਕੰਮ ਦੀ ਹੈ, ਜਿਹੜੇ ਤੁਹਾਡੇ ਹੱਕ ਦੀ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ, thank you.